ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਅੱਜ ਦੀ ਵੀਡੀਓ ਹੜ੍ਹ ਪੀੜਤਾਂ ਦੇ ਸਬੰਧ ਦੇ ਵਿੱਚ, ਜੋ ਮਨਕੀਰਤ ਔਲਖ ਪਿਛਲੇ ਤਿੰਨ ਚਾਰ ਦਿਨ ਤੋਂ ਕਾਫੀ ਜਿਹੜੀ ਨਗਦ ਰਾਸ਼ੀ ਤੇ ਖਾਣ ਪੀਣ ਦੀਆਂ ਚੀਜ਼ਾਂ ਦੇ ਰੂਪ ਦੇ ਵਿੱਚ ਜਿਹੜੀ ਲੋਕਾਂ ਦੀ ਮਦਦ ਕਰ ਰਿਹਾ, ਦਿਲੋਂ ਸਲੂਟ ਆ ਭਰਾ ਨੂੰ। ਬਾਈ ਜੀ, ਪੈਸਾ ਬੰਦੇ ਨੇ ਪਾਣੀ ਵਾਂਗ ਵਹਾ ਛੱਡਿਆ। ਦਸ ਟਰੈਕਟਰ ਵੀ ਉਹਨੇ ਜਿਹੜੇ ਦਾਨ ਕਰ ਦਿੱਤੇ ਆ, ਕਹਿੰਦਾ ਸੌ ਟਰੈਕਟਰ ਵੰਡਣਾ। ਪਰ ਬਾਈ ਜੀ ਅਫਸੋਸ, ਜੋ ਆਪਣੇ ਕੁਝ ਕੁ ਲੋਕ ਨੇ, ਉਹਨਾਂ ਦੀ ਜਿਹੜੀ ਹੈਬਿਟ ਬਣੀ ਹੋਈ ਹੈ ਲੱਤਾਂ ਖਿੱਚਣ ਦੀ, ਉਹ ਇਹ ਗੱਲ ਕਹਿ ਰਹੇ ਆ, ਕਹਿੰਦੇ ਇਹ ਤਾਂ ਹਮਦਰਦੀ ਲੈਣ ਮਾਰਾ ਕਰਦਾ। ਬਾਈ, ਲੱਖ ਹਮਦਰਦੀ ਲੈਣ ਮਾਰਾ ਕਰਦਾ, ਪਰ ਉਹ ਮਦਦ ਤਾਂ ਕਰ ਰਿਹਾ। ਜੇ ਤੁਸੀਂ ਵੀ ਹਮਦਰਦੀ ਲੈਣੀ ਆ, ਤੁਸੀਂ ਵੀ ਪੈਸਾ ਵੰਡ ਕੇ ਹਮਦਰਦੀ ਲੈ ਲਓ, ਇਹਦੇ 'ਚ ਤਾਂ ਕੋਈ ਚੱਕਰ ਨਹੀਂ। ਉਹ ਕਿਹੜਾ ਕੋਈ ਊਂ ਹਮਦਰਦੀ ਲੈ ਰਿਹਾ ਵੀ ਐਲਾਨ ਕਰਕੇ, ਉਹ ਕੁਛ ਕਰਕੇ ਹੀ ਹਮਦਰਦੀ ਲੈ ਰਿਹਾ ਨਾ। ਇਸ ਕਰਕੇ ਭਰਾਵੋ, ਜੇ ਆਪਾਂ ਕੁਛ ਚੰਗਾ ਨਹੀਂ ਕਰ ਸਕਦੇ, ਜਿਹੜਾ ਬੰਦਾ ਚੰਗਾ ਕਰਦਾ ਉਹਦੇ ਲਈ ਆਪਾਂ ਉਹਦੇ ਪੱਖ 'ਚ ਤਾਂ ਖੜ੍ਹ ਸਕਦੇ ਹਾਂ, ਨਾ ਕਿ ਉਹਦੀਆਂ ਲੱਤਾਂ ਖਿੱਚੋ। ਕਿਰਪਾ ਕਰਕੇ ਭਰਾਵੋ, ਆਪਣੀ ਸੋਚ ਨੂੰ ਬਦਲੋ। ਮਨਕੀਰਤ ਔਲਖ ਭਰਾ ਨੇ ਬਹੁਤ ਵੱਡਾ ਦਿਲ ਕੱਢ ਕੇ ਜਿਹੜਾ ਦਾਨ ਕੀਤਾ। ਨਹੀਂ ਪੈਸਾ ਹੋਰ ਬਥੇਰੇ ਲੋਕਾਂ ਕੋਲ ਬਹੁਤ ਪਿਆ, ਬਥੇਰੇ ਕਾਰਪੋਰੇਟ ਬੈਠੇ ਨੇ, ਬਥੇਰੇ ਧਨਵਾਨ ਲੋਕ ਬੈਠੇ ਨੇ, ਪਰ ਬਾਈ ਜੀ ਪੈਸਾ ਕੱਢਣਾ ਹਰੇਕ ਦੇ ਵੱਸ ਦੇ ਰੋਗ ਨਹੀਂ ਹੁੰਦਾ। ਪੈਸਾ ਵੀ ਦਿਲ ਬਿਨਾਂ ਨਹੀਂ ਨਿਕਲਦਾ। ਸੋ ਭਰਾਵੋ, ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।